ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਇਸ ਕਮੇਟੀ ਵੱਲੋਂ ਸ਼ੁਰੂ ਕੀਤੀ ਗਈ ਆ, ਜਿਸ ਦੇ ਤਹਿਤ ਕੱਲ੍ਹ ਨੂੰ ਸਾਢੇ ਦਸ ਵਜੇ ਸਮਰਾਲੇ ਹਲਕੇ ਦੀ ਭਰਤੀ ਆ ਜਿਹੜੀ ਸ਼ਿਵਾ ਪੈਲਸ ਜੋ ਸਮਰਾਲਾ ਮਾਛੀਵਾੜਾ ਰੋਡ ਤੇ ਆ, ਉੱਥੇ ਇਹ ਭਰਤੀ ਦਾ ਜਿਹੜੀ ਕੱਲ੍ਹ ਸ਼ੁਰੂਆਤ ਕੀਤੀ ਜਾਣੀ ਆ ਸਾਢੇ ਦਸ ਵਜੇ। ਮੈਂ ਸਾਰੇ ਸਮਰਾਲਾ ਨਿਵਾਸੀਆਂ ਨੂੰ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਇਹ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਸੁਨੇਹਾ ਪਹੁੰਚਾਓ, ਗੁਰੂ ਘਰਾਂ ਦੇ ਵਿੱਚ ਅਨਾਉਂਸਮੈਂਟ ਕੀਤੀ ਜਾਵੇ ਤਾਂ ਜੋ ਹਰੇਕ ਇਲਾਕਾ ਨਿਵਾਸੀ ਤੱਕ ਇਹ ਸੁਨੇਹਾ ਪਹੁੰਚੇ, ਤਾਂ ਜੋ ਉੱਥੇ ਪਹੁੰਚ ਕੇ ਉਹ ਇਸ ਭਰਤੀ ਦਾ ਹਿੱਸਾ ਬਣ ਸਕਣ। ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੇ ਲਈ ਜਿਹੜੀ ਭਰਤੀ ਹੋ ਰਹੀ ਆ, ਲੋਕਾਂ 'ਚ ਬਹੁਤ ਵੱਡਾ ਉਤਸ਼ਾਹ ਵਾ। ਪਹਿਲਾਂ ਮਲੇਰਕੋਟਲਾ ਜ਼ਿਲ੍ਹੇ ਦਾ ਇਕੱਠ ਹੋਇਆ, ਜਲੰਧਰ ਹੋਇਆ, ਉਸ ਤੋਂ ਬਾਅਦ ਸੰਗਰੂਰ ਦੇ ਵਿੱਚ, ਫਿਰ ਪਟਿਆਲੇ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਲੋਕ ਪਹੁੰਚੇ ਨੇ, ਕਿਉਂਕਿ ਹਰ ਇੱਕ ਸਿੱਖ, ਹਰ ਇੱਕ ਪੰਜਾਬੀ ਚਾਹੁੰਦਾ ਕਿ ਜੋ ਅਕਾਲ ਤਖ਼ਤ ਸਾਹਿਬ ਵੱਲੋਂ ਇਹ ਇਹ ਮੁਹਿੰਮ ਸ਼ੁਰੂ ਕੀਤੀ ਗਈ ਆ, ਉਸ ਲਹਿਰ ਦਾ ਅਸੀਂ ਹਿੱਸਾ ਬਣੀਏ। ਸੋ ਠੀਕ ਆ, ਸਾਡੇ ਕੋਲੇ ਕਈ ਕਮੀਆਂ ਵੀ ਰਹਿ ਰਹੀਆਂ ਨੇ, ਹਜੇ ਜਿੰਨੀ ਡਿਮਾਂਡ ਹੈਗੀ ਆ ਉਨੀਆਂ ਕਾਪੀਆਂ ਦਾ ਪ੍ਰਬੰਧ ਨਹੀਂ ਹੋ ਰਿਹਾ, ਲੇਕਿਨ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰ ਇੱਕ ਤੱਕ ਜੋ ਵੀ ਤੁਹਾਡੀ ਮੰਗ ਹੈਗੀ ਆ, ਮੈਂਬਰਸ਼ਿਪ ਬਣਨ ਦੇ ਲਈ ਡਿਮਾਂਡ ਹੈਗੀ ਆ ਕਾਪੀਆਂ ਦੀ, ਅਸੀਂ ਪੂਰੀ ਕਰੀਏ ਤੇ ਜਲਦ ਹੀ ਆਨਲਾਈਨ ਵੀ ਅਸੀਂ ਸ਼ੁਰੂ ਕਰਾਂਗੇ, ਤਾਂ ਜੋ ਹਰੇਕ ਨੂੰ ਅਸੀਂ ਚਾਹੁੰਦੇ ਹਾਂ ਕਿ ਹਰੇਕ ਪੰਜਾਬੀ, ਹਰੇਕ ਸਿੱਖ ਆ ਜਿਹੜਾ ਇਸ ਮੁਹਿੰਮ ਦਾ ਹਿੱਸਾ ਬਣੇ ਅਤੇ ਮੈਂਬਰਸ਼ਿਪ ਜਿਹੜੀ ਪ੍ਰਾਪਤ ਕਰੇ, ਸੋ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਇਸ ਪੰਥਕ ਅਤੇ ਖੇਤਰੀ ਪਾਰਟੀ ਨੂੰ ਹੋਰ ਮਜ਼ਬੂਤ ਕੀਤਾ ਜਾ ਸਕੇ। ਸੋ ਮੇਰੀ ਫੇਰ ਬੇਨਤੀ ਹੈ ਕਿ ਕੱਲ੍ਹ ਨੂੰ ਸਾਢੇ ਦਸ ਵਜੇ ਸ਼ਿਵਾ ਪੈਲਸ ਸਮਰਾਲੇ ਤੋਂ ਮਾਛੀਵਾੜਾ ਰੋਡ ਦੇ ਉੱਪਰ ਉੱਥੇ ਜਿਹੜੀ ਇਹ ਭਰਤੀ ਹੋਣੀ ਆ, ਸੋ ਵੱਧ ਚੜ੍ਹ ਕੇ ਆਪਾਂ ਸਾਰੇ ਉਹਦਾ ਹਿੱਸਾ ਬਣੀਏ। ਸਾਰਿਆਂ ਦਾ ਹੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਸਾਰਿਆਂ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਅਕਾਲ ਤਖ਼ਤ ਸਾਹਿਬ ਵੱਲੋਂ ਜੋ ਇੱਕ ਪੰਜ ਮੈਂਬਰੀ ਕਮੇਟੀ ਨੂੰ ਭਰਤੀ ਦੇ ਆਦੇਸ਼ ਦਿੱਤੇ ਗਏ ਸੀਗੇ, ਸੋ ਉਸ ਦੇ ਤਹਿਤ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਇਸ ਕਮੇਟੀ ਵੱਲੋਂ ਸ਼ੁਰੂ ਕੀਤੀ ਗਈ ਆ, ਜਿਸ ਦੇ ਤਹਿਤ ਕੱਲ੍ਹ ਨੂੰ ਸਾਢੇ ਦਸ ਵਜੇ ਸਮਰਾਲੇ ਹਲਕੇ ਦੀ ਭਰਤੀ ਆ ਜਿਹੜੀ ਸ਼ਿਵਾ ਪੈਲਸ ਜੋ ਸਮਰਾਲਾ ਮਾਛੀਵਾੜਾ ਰੋਡ ਤੇ ਆ, ਉੱਥੇ ਇਹ ਭਰਤੀ ਦਾ ਜਿਹੜੀ ਕੱਲ੍ਹ ਸ਼ੁਰੂਆਤ ਕੀਤੀ ਜਾਣੀ ਆ ਸਾਢੇ ਦਸ ਵਜੇ। ਮੈਂ ਸਾਰੇ ਸਮਰਾਲਾ ਨਿਵਾਸੀਆਂ ਨੂੰ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਇਹ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਸੁਨੇਹਾ ਪਹੁੰਚਾਓ, ਗੁਰੂ ਘਰਾਂ ਦੇ ਵਿੱਚ ਅਨਾਉਂਸਮੈਂਟ ਕੀਤੀ ਜਾਵੇ ਤਾਂ ਜੋ ਹਰੇਕ ਇਲਾਕਾ ਨਿਵਾਸੀ ਤੱਕ ਇਹ ਸੁਨੇਹਾ ਪਹੁੰਚੇ, ਤਾਂ ਜੋ ਉੱਥੇ ਪਹੁੰਚ ਕੇ ਉਹ ਇਸ ਭਰਤੀ ਦਾ ਹਿੱਸਾ ਬਣ ਸਕਣ। ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੇ ਲਈ ਜਿਹੜੀ ਭਰਤੀ ਹੋ ਰਹੀ ਆ, ਲੋਕਾਂ 'ਚ ਬਹੁਤ ਵੱਡਾ ਉਤਸ਼ਾਹ ਵਾ। ਪਹਿਲਾਂ ਮਲੇਰਕੋਟਲਾ ਜ਼ਿਲ੍ਹੇ ਦਾ ਇਕੱਠ ਹੋਇਆ, ਜਲੰਧਰ ਹੋਇਆ, ਉਸ ਤੋਂ ਬਾਅਦ ਸੰਗਰੂਰ ਦੇ ਵਿੱਚ, ਫਿਰ ਪਟਿਆਲੇ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਲੋਕ ਪਹੁੰਚੇ ਨੇ, ਕਿਉਂਕਿ ਹਰ ਇੱਕ ਸਿੱਖ, ਹਰ ਇੱਕ ਪੰਜਾਬੀ ਚਾਹੁੰਦਾ ਕਿ ਜੋ ਅਕਾਲ ਤਖ਼ਤ ਸਾਹਿਬ ਵੱਲੋਂ ਇਹ ਇਹ ਮੁਹਿੰਮ ਸ਼ੁਰੂ ਕੀਤੀ ਗਈ ਆ, ਉਸ ਲਹਿਰ ਦਾ ਅਸੀਂ ਹਿੱਸਾ ਬਣੀਏ।
ਸੋ ਠੀਕ ਆ, ਸਾਡੇ ਕੋਲੇ ਕਈ ਕਮੀਆਂ ਵੀ ਰਹਿ ਰਹੀਆਂ ਨੇ, ਹਜੇ ਜਿੰਨੀ ਡਿਮਾਂਡ ਹੈਗੀ ਆ ਉਨੀਆਂ ਕਾਪੀਆਂ ਦਾ ਪ੍ਰਬੰਧ ਨਹੀਂ ਹੋ ਰਿਹਾ, ਲੇਕਿਨ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰ ਇੱਕ ਤੱਕ ਜੋ ਵੀ ਤੁਹਾਡੀ ਮੰਗ ਹੈਗੀ ਆ, ਮੈਂਬਰਸ਼ਿਪ ਬਣਨ ਦੇ ਲਈ ਡਿਮਾਂਡ ਹੈਗੀ ਆ ਕਾਪੀਆਂ ਦੀ, ਅਸੀਂ ਪੂਰੀ ਕਰੀਏ ਤੇ ਜਲਦ ਹੀ ਆਨਲਾਈਨ ਵੀ ਅਸੀਂ ਸ਼ੁਰੂ ਕਰਾਂਗੇ, ਤਾਂ ਜੋ ਹਰੇਕ ਨੂੰ ਅਸੀਂ ਚਾਹੁੰਦੇ ਹਾਂ ਕਿ ਹਰੇਕ ਪੰਜਾਬੀ, ਹਰੇਕ ਸਿੱਖ ਆ ਜਿਹੜਾ ਇਸ ਮੁਹਿੰਮ ਦਾ ਹਿੱਸਾ ਬਣੇ ਅਤੇ ਮੈਂਬਰਸ਼ਿਪ ਜਿਹੜੀ ਪ੍ਰਾਪਤ ਕਰੇ, ਸੋ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਇਸ ਪੰਥਕ ਅਤੇ ਖੇਤਰੀ ਪਾਰਟੀ ਨੂੰ ਹੋਰ ਮਜ਼ਬੂਤ ਕੀਤਾ ਜਾ ਸਕੇ। ਸੋ ਮੇਰੀ ਫੇਰ ਬੇਨਤੀ ਹੈ ਕਿ ਕੱਲ੍ਹ ਨੂੰ ਸਾਢੇ ਦਸ ਵਜੇ ਸ਼ਿਵਾ ਪੈਲਸ ਸਮਰਾਲੇ ਤੋਂ ਮਾਛੀਵਾੜਾ ਰੋਡ ਦੇ ਉੱਪਰ ਉੱਥੇ ਜਿਹੜੀ ਇਹ ਭਰਤੀ ਹੋਣੀ ਆ, ਸੋ ਵੱਧ ਚੜ੍ਹ ਕੇ ਆਪਾਂ ਸਾਰੇ ਉਹਦਾ ਹਿੱਸਾ ਬਣੀਏ। ਸਾਰਿਆਂ ਦਾ ਹੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਅਕਾਲ ਤਖ਼ਤ ਸਾਹਿਬ ਵੱਲੋਂ ਜੋ ਇੱਕ ਪੰਜ ਮੈਂਬਰੀ ਕਮੇਟੀ ਨੂੰ ਭਰਤੀ ਦੇ ਆਦੇਸ਼ ਦਿੱਤੇ ਗਏ ਸੀਗੇ, ਸੋ ਉਸ ਦੇ ਤਹਿਤ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਇਸ ਕਮੇਟੀ ਵੱਲੋਂ ਸ਼ੁਰੂ ਕੀਤੀ ਗਈ ਆ, ਜਿਸ ਦੇ ਤਹਿਤ ਕੱਲ੍ਹ ਨੂੰ ਸਾਢੇ ਦਸ ਵਜੇ ਸਮਰਾਲੇ ਹਲਕੇ ਦੀ ਭਰਤੀ ਆ ਜਿਹੜੀ ਸ਼ਿਵਾ ਪੈਲਸ ਜੋ ਸਮਰਾਲਾ ਮਾਛੀਵਾੜਾ ਰੋਡ ਤੇ ਆ, ਉੱਥੇ ਇਹ ਭਰਤੀ ਦਾ ਜਿਹੜੀ ਕੱਲ੍ਹ ਸ਼ੁਰੂਆਤ ਕੀਤੀ ਜਾਣੀ ਆ ਸਾਢੇ ਦਸ ਵਜੇ। ਮੈਂ ਸਾਰੇ ਸਮਰਾਲਾ ਨਿਵਾਸੀਆਂ ਨੂੰ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਇਹ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਸੁਨੇਹਾ ਪਹੁੰਚਾਓ, ਗੁਰੂ ਘਰਾਂ ਦੇ ਵਿੱਚ ਅਨਾਉਂਸਮੈਂਟ ਕੀਤੀ ਜਾਵੇ ਤਾਂ ਜੋ ਹਰੇਕ ਇਲਾਕਾ ਨਿਵਾਸੀ ਤੱਕ ਇਹ ਸੁਨੇਹਾ ਪਹੁੰਚੇ, ਤਾਂ ਜੋ ਉੱਥੇ ਪਹੁੰਚ ਕੇ ਉਹ ਇਸ ਭਰਤੀ ਦਾ ਹਿੱਸਾ ਬਣ ਸਕਣ। ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੇ ਲਈ ਜਿਹੜੀ ਭਰਤੀ ਹੋ ਰਹੀ ਆ, ਲੋਕਾਂ 'ਚ ਬਹੁਤ ਵੱਡਾ ਉਤਸ਼ਾਹ ਵਾ। ਪਹਿਲਾਂ ਮਲੇਰਕੋਟਲਾ ਜ਼ਿਲ੍ਹੇ ਦਾ ਇਕੱਠ ਹੋਇਆ, ਜਲੰਧਰ ਹੋਇਆ, ਉਸ ਤੋਂ ਬਾਅਦ ਸੰਗਰੂਰ ਦੇ ਵਿੱਚ, ਫਿਰ ਪਟਿਆਲੇ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਲੋਕ ਪਹੁੰਚੇ ਨੇ, ਕਿਉਂਕਿ ਹਰ ਇੱਕ ਸਿੱਖ, ਹਰ ਇੱਕ ਪੰਜਾਬੀ ਚਾਹੁੰਦਾ ਕਿ ਜੋ ਅਕਾਲ ਤਖ਼ਤ ਸਾਹਿਬ ਵੱਲੋਂ ਇਹ ਇਹ ਮੁਹਿੰਮ ਸ਼ੁਰੂ ਕੀਤੀ ਗਈ ਆ, ਉਸ ਲਹਿਰ ਦਾ ਅਸੀਂ ਹਿੱਸਾ ਬਣੀਏ। ਸੋ ਠੀਕ ਆ, ਸਾਡੇ ਕੋਲੇ ਕਈ ਕਮੀਆਂ ਵੀ ਰਹਿ ਰਹੀਆਂ ਨੇ, ਹਜੇ ਜਿੰਨੀ ਡਿਮਾਂਡ ਹੈਗੀ ਆ ਉਨੀਆਂ ਕਾਪੀਆਂ ਦਾ ਪ੍ਰਬੰਧ ਨਹੀਂ ਹੋ ਰਿਹਾ, ਲੇਕਿਨ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਹਰ ਇੱਕ ਤੱਕ ਜੋ ਵੀ ਤੁਹਾਡੀ ਮੰਗ ਹੈਗੀ ਆ, ਮੈਂਬਰਸ਼ਿਪ ਬਣਨ ਦੇ ਲਈ ਡਿਮਾਂਡ ਹੈਗੀ ਆ ਕਾਪੀਆਂ ਦੀ, ਅਸੀਂ ਪੂਰੀ ਕਰੀਏ ਤੇ ਜਲਦ ਹੀ ਆਨਲਾਈਨ ਵੀ ਅਸੀਂ ਸ਼ੁਰੂ ਕਰਾਂਗੇ, ਤਾਂ ਜੋ ਹਰੇਕ ਨੂੰ ਅਸੀਂ ਚਾਹੁੰਦੇ ਹਾਂ ਕਿ ਹਰੇਕ ਪੰਜਾਬੀ, ਹਰੇਕ ਸਿੱਖ ਆ ਜਿਹੜਾ ਇਸ ਮੁਹਿੰਮ ਦਾ ਹਿੱਸਾ ਬਣੇ ਅਤੇ ਮੈਂਬਰਸ਼ਿਪ ਜਿਹੜੀ ਪ੍ਰਾਪਤ ਕਰੇ, ਸੋ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਇਸ ਪੰਥਕ ਅਤੇ ਖੇਤਰੀ ਪਾਰਟੀ ਨੂੰ ਹੋਰ ਮਜ਼ਬੂਤ ਕੀਤਾ ਜਾ ਸਕੇ। ਸੋ ਮੇਰੀ ਫੇਰ ਬੇਨਤੀ ਹੈ ਕਿ ਕੱਲ੍ਹ ਨੂੰ ਸਾਢੇ ਦਸ ਵਜੇ ਸ਼ਿਵਾ ਪੈਲਸ ਸਮਰਾਲੇ ਤੋਂ ਮਾਛੀਵਾੜਾ ਰੋਡ ਦੇ ਉੱਪਰ ਉੱਥੇ ਜਿਹੜੀ ਇਹ ਭਰਤੀ ਹੋਣੀ ਆ, ਸੋ ਵੱਧ ਚੜ੍ਹ ਕੇ ਆਪਾਂ ਸਾਰੇ ਉਹਦਾ ਹਿੱਸਾ ਬਣੀਏ। ਸਾਰਿਆਂ ਦਾ ਹੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।